ਜੁਆਇਨਿੰਗ ਕਰ ਲਿਆ, ਚੈੱਕ ਕਰ ਲੈਣਾ। ਮੈਂ ਹੁਣ ਤਾਂ ਲਾਈਵ ਚੱਲਦਾ, ਕਮੈਂਟ ਦਾ ਪੋਸਟ ਤੇ ਕਰੂੰਗਾ, ਬਾਅਦ 'ਚ ਮੈਂ ਤੁਹਾਡੀ ਵੀਡੀਓ ਤੇ ਕਮੈਂਟ ਕਰ ਦੂੰ ਇੱਕ। Thank you, thank you, thank you, thank you, thank you, thank you. ਕੋਈ ਚੱਕਰ ਨਹੀਂ ਬ్రో, ਓਕੇ ਜੀ, ਓਕੇ ਓਕੇ। ਮੈਂ ਬਾਅਦ 'ਚ ਤੁਹਾਡੀ ਵੀਡੀਓ ਵੀ ਵਾਚ ਕਰ ਲੂੰ, ਕੋਈ ਚੱਕਰ ਨਹੀਂ ਹੈਗਾ ਦੂਸਰੇ ਫੋਨ ਤੋਂ, ਪਰ ਕਰੂੰਗਾ ਲਾਈਵ ਆਫ ਹੋਣ ਤੋਂ ਬਾਅਦ। ਪੈਨ ਆਈਡੀ ਨੂੰ ਜੁਆਇਨ ਕਰ ਲਓ ਬਾਈ ਸਾਰੇ ਜਾਣੇ, ਨੂੰ ਸਪੋਰਟ ਕਰਿਆ ਕਰੋ ਪੈਨ ਆਈਡੀ ਨੂੰ, ਇਹ ਤੁਹਾਨੂੰ ਰਿਟਰਨ ਸਪੋਰਟ ਉਨੀ ਹੀ ਦਊ ਜਿੰਨੀ ਤੁਸੀਂ ਪੈਨ ਆਈਡੀ ਨੂੰ ਸਪੋਰਟ ਕਰੋਗੇ, ਪੈਨ ਆਈਡੀ ਵੀ ਤੁਹਾਨੂੰ ਸਪੋਰਟ ਉਨੀ ਹੀ ਦਊ। ਇਹਨਾਂ ਦਾ ਲਾਈਵ ਹੁੰਦਾ ਗਾ ਸਵੇਰੇ ਸਾਢੇ ਛੇ ਵਜੇ ਤੋਂ ਲੈ ਕੇ ਨੌ ਵਜੇ ਤੱਕ, ਹੈ ਨਾ। ਬਾਬੇ ਨੇ ਬਹੁਤ। ਓਕੇ ਓਕੇ ਜੀ, ਓਕੇ ਓਕੇ ਜੀ, ਓਕੇ ਓਕੇ ਓਕੇ। ਬਾਬੇ ਨੇ ਬਹੁਤ ਸਬਰ ਵਾਲੀ ਬਣਾਇਆ ਪੂਰਾ। आरती जी, आरती देवी जी, आप लाइव में हो? ਆਰਤੀ ਪਲੀਜ਼ ਹੈ ਨਾ, ਆਪ ਰਿਟਰਨ ਕਰ ਦੇਣਾ, ਤੁਹਾਨੂੰ ਜੁਆਇਨਿੰਗ ਕਰ ਰਹੇ ਨੇ ਪ੍ਰਭਜੋਤ ਜੀ, ਜਿਨ੍ਹਾਂ ਦਾ ਪੰਜਾਬੀ ਚ ਨਾਮ ਆਉਂਦਾ ਗਾ। ਆਰਤੀ, ਜਿਨ੍ਹਾਂ ਦਾ ਪੰਜਾਬੀ ਚ ਨਾਮ ਆਉਂਦਾ ਗਾ, ਤੁਹਾਨੂੰ ਜੁਆਇਨਿੰਗ ਕਰ ਰਹੇ ਨੇ। ਹੈਲੋ ਅਮਰਜੀਤ ਵੀਰੇ, ਹੈਲੋ ਅਮਰਜੀਤ ਵੀਰੇ, welcome. Amarjit ਜੀ welcome ਵੀਰੇ, ਬਹੁਤ ਬਹੁਤ ਧੰਨਵਾਦ ਤੁਹਾਡਾ। ਅਮਰਜੀਤ ਵੀਰੇ, ਤੁਸੀਂ ਮੇਰੀ ਵੀਡੀਓ ਤੇ ਪਹਿਲਾਂ ਕਮੈਂਟ ਕਰੋ ਇੱਕ, ਮੈਂ ਤੁਹਾਡੀ ਆਈਡੀ ਬਹੁਤ ਵਾਰੀ ਲੱਭੀ ਹੈ, ਤੁਹਾਡੀ ਆਈਡੀ ਦੇਖਣੀ ਹੈ ਮੈਂ ਕਿਵੇਂ ਦੀ ਆ। ਸਤਿ ਸ੍ਰੀ ਅਕਾਲ ਅਮਰਜੀਤ ਵੀਰੇ, ਸਤਿ ਸ੍ਰੀ ਅਕਾਲ। ਵੀਰ ਬਣ ਕੇ ਪਹਿਲਾਂ ਮੇਰੀ ਵੀਡੀਓ ਤੇ ਕਮੈਂਟ ਕਰੋ ਹੁਣੀ, ਫਿਰ ਭੁੱਲ ਜੂ ਮੈਂ ਵੀ। ਤੁਹਾਡੀ ਮੈਂ ਆਈਡੀ ਦੇਖਣੀ ਆ ਯਾਰ, ਤੁਹਾਡੀ ਆਈਡੀ ਨਹੀਂ ਮੈਂ ਖੋਲ ਕੇ ਦੇਖੀ, ਸੱਚ ਦੱਸੂ ਮੈਂ ਤੈਨੂੰ। ਬਸ ਮੇਰੇ ਲਾਈਵ 'ਚ ਮਿਲ ਜਾਂਦੇ, ਉਸ ਤੋਂ ਬਾਅਦ ਆਪਾਂ ਆਰੂ ਦੇ ਲਾਈਵ 'ਚ ਮਿਲ ਜੰਨੇ ਹੈਗੇ, ਐਵੇਂ ਮਿਲ ਜੰਨੇ ਹੈਗੇ। ਵੀਡੀਓ ਦੇਖਣੇ ਨੇ ਮੈਂ ਤੁਹਾਡੀਆਂ। ਹਰਜੀਤ ਪੈਨ ਪਹਿਲਾਂ ਤੁਸੀਂ ਪੈਨ ਤੇ ਸੀਗੇ, ਕੋਈ ਜੁਆਇਨਿੰਗ ਨਹੀਂ ਕਰਦਾ ਪੈਨ ਤੇ। ਹਰਜੀਤ ਪੈਨ ਪੈਨ ਤੇ ਕੋਈ ਵੀ ਜੁਆਇਨਿੰਗ ਨਹੀਂ ਕਰਦਾ, ਤੁਹਾਨੂੰ ਕਿਸੇ ਨੇ ਨਹੀਂ ਪਹਿਲਾਂ ਕੀਤਾ, ਪਹਿਲਾਂ ਪੈਨ ਤੇ ਲਾ ਕੇ ਰੱਖਿਆ ਗਾ। ਹੁਣ ਇਹਨਾਂ ਨੂੰ ਕਿੰਨਾ ਟਾਈਮ ਹੋ ਗਿਆ, ਇਹਨਾਂ ਨੂੰ ਕਿਸੇ ਨੇ ਨਹੀਂ ਜੁਆਇਨ ਕੀਤਾ ਹੈਗਾ। ਯਾਰ ਸਪੋਰਟ ਵਾਲੀ ਕਮੈਂਟ, ਸਪੋਰਟਿੰਗ ਵਾਲੀ ਕਮੈਂਟ 'ਚ ਮੈਨੂੰ ਪਤਾ ਕੀ ਆ, ਮੈਨੂੰ ਬਹੁਤ ਟਾਈਮ ਕੰਮ ਮਿਲਦਾ ਵਾ ਹਨਾ, ਮੈਂ ਤਾਂਹੀਓ ਫਿਰ ਘਟਾਤਾ। ਪਹਿਲਾਂ ਮੇਰੇ ਇੰਨੀ ਭਕਾਈ ਮਾਰਦੇ ਸਪੋਰਟ, ਇਹਨੂੰ ਰਿਟਰਨ ਕਰ ਦਿਓ, ਇਹਨੂੰ ਜੁਆਇਨ ਕਰ ਲਓ, ਇਹਨੂੰ ਰਿਟਰਨ ਕਰ ਦਿਓ, ਦਿਮਾਗ ਖਰਾਬ ਹੋ ਜਾਂਦਾ ਜਮੀ। ਹੁਣ ਮੈਂ ਦੋ ਤਿੰਨ ਦਿਨਾਂ ਦਾ ਬੰਦ ਹੀ ਕਰਤਾ ਕੰਮ। ਜੇ ਆਪਣਾ ਆਪਣਾ ਬਈ ਜੋ ਵੀ ਜੁਆਇਨਿੰਗ ਕਰਦਾ ਨਾ, ਆਪੇ ਰਿਟਰਨ ਕਰ ਦਿਓ ਆਪਣਾ ਦੇਖ ਕੇ।
ਅਮਰਜੀਤ ਜੀ, ਪਲੀਜ਼ ਪਾਰਵਤੀ ਜੀ ਨੂੰ ਰਿਟਰਨ ਕਰ ਦਿਓ। ਅਮਰਜੀਤ ਵੀਰੇ, ਪਾਰਵਤੀ ਨੂੰ ਰਿਟਰਨ ਕਰ ਦਿਓ ਪਲੀਜ਼। ਪਾਰਵਤੀ ਅਮਰਜੀਤ ਦੀ ਰਿਟਰਨ ਕਰ ਦੇਣਗੇ, ਟੈਨਸ਼ਨ ਨਾ ਲਵੋ। ਅੱਛਾ ਜੀ, ਓਕੇ ਜੀ। ਹੈਲੋ ਆਰੂ ਜੀ, ਆਰੂ ਜੀ ਵੀ ਆ ਗਿਆ। ਆਰੂ ਨੂੰ ਯਾਦ ਕੀਤਾ ਜੀ। ਆਰੂ ਮੋਸਟ welcome. ਆਰੂ ਜੀ ਹੁਣੇ ਯਾਦ ਕੀਤਾ ਸੀਗਾ। ਪਾਰਵਤੀ ਕੁਮਾਰੀ ਜੀ ਕਰ ਰਹਾ ਹੂੰ। ਹਾਂ ਹਾਂ, ਕਰ ਦੇਣਾ। ਆਰੂ ਜੀ, ਕੀ ਹਾਲ ਚਾਲ ਨੇ? ਆਰੂ ਜੀ, ਕੀ ਹਾਲ ਚਾਲ ਨੇ? ਹਾਂ ਆਰੂ, ਵਧੀਆ ਮੈਂ। ਆਰੂ ਜੀ, ਮੈਂ ਵਧੀਆ। ਆਰੂ ਜੀ, ਤੁਸੀਂ ਦੱਸੋ। ਆਰੂ ਹੁਣੇ ਯਾਦ ਕੀਤਾ ਤੇ ਅਮਰਜੀਤ ਵੀਰ ਨੂੰ ਆਖਿਆ, ਮੈਂ ਕਿਹਾ ਮੇਰੇ ਵੀਡੀਓ ਤੇ ਕਮੈਂਟ ਕਰ। ਮੈਂ ਕਿਹਾ ਜਾਂ ਤਾਂ ਮੇਰੀ ਲਾਈਵ 'ਚ ਆ ਕੇ ਮਿਲ ਜੰਨੇ ਤੁਸੀਂ, ਜਾਂ ਆਰੂ ਦੀ ਲਾਈਵ 'ਚ ਮਿਲ ਜੰਨੇ ਆਪਾਂ। ਮੈਂ ਕਮੈਂਟ ਕਰ, ਮੈਂ ਤੁਹਾਡੀ ਵੀਡੀਓ ਦੇਖਣੀਆਂ ਨੇ। ਪਾਰਵਤੀ ਰੇਸ਼ਮਾ ਜੀ ਦੀ ਸਪੋਰਟ ਆਈਡੀ ਆ, ਰੇਸ਼ਮਾ ਜੀ ਕੀ ਸਪੋਰਟ ਆਈਡੀ ਆ, ਉਹਨੂੰ ਨਾ ਜੁਆਇਨ ਕਰੋ। ਓਕੇ ਓਕੇ ਅਮਰਜੀਤ ਜੀ, ਓਕੇ। ਮੈਂ ਆਪਕੇ ਸਾਥ ਜੁਆਇਨਿੰਗ ਤਾਂ ਹੈਗਾ ਗਾ, ਅਮਰਜੀਤ ਵੀਰੇ, ਜੁਆਇਨ ਤਾਂ ਹੈਗਾ, ਮੈਨੂੰ ਪੱਕਾ ਪਤਾ ਗਾ, ਪਰ ਵੀ ਮੈਂ ਤੁਹਾਡੇ ਵੀਡੀਓ ਨਹੀਂ ਦੇਖੀ ਹੈਗੇ ਹਜੇ ਤੱਕ। ਪਰ ਪ੍ਰਭਜੋਤ ਜੀ, ਰਿਟਰਨ ਡਨ ਕਰਤਾ, ਚੈੱਕ ਕਰ ਲਓ। ਪ੍ਰਭਜੋਤ ਜੀ, ਮੈंने ਰਿਟਰਨ ਚੈੱਕ ਕਰਤਾ, ਉਹ ਰਿਟਰਨ ਕਰਤਾ, ਚੈੱਕ ਕਰੋ। ਉਲਝ ਗਿਆ, ਉਲਝ ਗਿਆ।